ਦੇਖੋ, ਡਿਫੈਕਸ਼ਨ ਜਿਹੜੀ ਆ ਨਾ, ਜਦੋਂ ਤੁਸੀਂ ਬਿਨਾਂ ਕਾਰਨ ਤੋਂ ਕਰਦੇ ਹੋ, ਬਹੁਤ ਮਾੜੀ ਚੀਜ਼ ਆ। ਹਾਂ, ਤੁਹਾਡੇ ਨਾਲ ਜਿੱਦਾਂ ਹੁਣ ਪਰਮਿੰਦਰ ਦੇ ਨਾਲ ਜ਼ਿਆਦਤੀ ਹੋਈ, ਇਹਦੇ ਕੋਲ ਇਹਦੇ ਕੋਲ ਇੱਕ ਕਾਰਨ ਹੈ ਟੂ ਡਿਫੈਕਟ। ਮੈਂ ਤਾਂ ਤੁਹਾਡੇ ਜ਼ਰੀਏ ਕਹੂੰਗਾ ਕਿ ਢੀਂਡਸਾ ਸਾਹਿਬ ਤਾਂ ਹੁਣ ਬਹੁਤ ਸਾਡੇ ਸਤਿਕਾਰਯੋਗ ਨੇ, ਬਜ਼ੁਰਗ ਨੇ। ਇਹਨੂੰ ਪਰਮਿੰਦਰ ਨੂੰ ਕਿਸੇ ਅਕਾਲੀ ਨੇ ਨਹੀਂ ਝੱਲਣਾ, ਕਦੀ ਸੁਖਬੀਰ ਨੇ ਇਹਨੂੰ ਖੜਾ ਨਹੀਂ ਹੋਣ ਦੇਣਾ। ਸਾਡਾ ਅਗਰ ਮੈਡਮ ਮੇਰੇ ਨਾਲ ਸਾਥ ਦੇਣਗੇ, ਅਸੀਂ ਉਹਨਾਂ ਨੂੰ ਕਹਿੰਦੇ ਕਿ ਸਾਡਾ ਸਾਥ ਦਿਓ, ਆਓ ਸਾਡੇ ਨਾਲ।
ਆ ਜੇ welcome ਕਰਾਂਗੇ।
ਆ ਸੁਣੋ ਗੱਲ ਬੀਬੀ, ਅਸੀਂ ਕਹਿੰਦੇ ਆ ਆਓ ਸਾਡੇ ਨਾਲ, ਔਰ ਜਿਹੜੀ ਤੁਹਾਡੀ ਉਹਨਾਂ ਨੇ ਤੋਹੀਨ ਕਰਨ ਦੀ ਕੀਤੀ ਆ, ਕਾਂਗਰਸ ਤੁਹਾਡੀ ਇੱਜ਼ਤ ਬਹਾਲੀ ਕਰੇਗੀ।
ਬਹੁਤ ਬਹੁਤ ਹਲਕੇ ਆ ਸਾਡੇ ਕੋਲ।
I am giving it through the call through the media, ਕਿਉਂਕਿ ਬੇਸਿਕਲੀ ਪਰਮਿੰਦਰ ਇੱਕ ਸ਼ਰੀਫ ਆਦਮੀ ਆ। ਸੋ ਜਿਹੜੇ ਡਿਫੈਕਟਰਸ ਨੇ, ਜਿਹੜੀਆਂ ਤਿਤਲੀਆਂ, ਭਗਵੰਤ ਮਾਨ ਨੇ ਇੱਕ ਨਵਾਂ ਸ਼ਬਦ ਮੈਨੂੰ ਤੰਜ਼ ਕਰ ਕੱਸ ਕੇ ਕੀਤਾ ਸੀ, ਤਿਤਲੀਆਂ। ਹੁਣ ਪਹਿਲਾਂ ਤਾਂ ਜਲੰਧਰ ਰਿੰਕੂ ਤਿਤਲੀ ਲਿਆਂਦੀ, ਉਹ ਉੱਡ ਕੇ ਕਮਲ ਦੇ ਫੁੱਲ ਤੇ ਚਲੀ ਗਈ। ਫਿਰ ਇੱਕ ਪਵਨ ਟੀਨੂ ਅਕਾਲੀਆਂ ਦੀ ਤਿਤਲੀ ਤਿਤਲੀ ਚੱਕੀ, ਫਿਰ ਚੱਬੇਵਾਲ ਦੀ ਬਾਂਹ ਮਰੋੜ ਕੇ ਸਾਡੀ ਤਿਤਲੀ ਲੈ ਗਏ, ਇੱਕ ਜੀਪੀ ਫਤਿਹਗੜ੍ਹ ਤੋਂ ਤਿਤਲੀ ਲੈ ਗਏ। ਉਹ ਯਾਰ, ਉਹ ਜਿਹੜੀਆਂ।